ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਤਹਿਤ ਹਲਕਾ ਆਦਮਪੁਰ ਦੇ ਸਰਕਾਰੀ ਐਲੀਮੈਂਟਰੀ ਸਕੂਲ ਭਟਨੂਰਾ ਲੁਬਾਣਾ ਵਿੱਚ ਪੰਜਾਬ ਸਰਕਾਰ ਦੇ ਯਤਨਾਂ ਸਦਕਾ ਤਿਆਰ ਹੋਈ 50 ਮੀਟਰ ਚਾਰ ਦੀਵਾਰੀ, ਜਿਸ ਦੀ ਲਾਗਤ 2,20,000 ਰੁਪਏ ਸੀ, ਜਿਸ ਦਾ ਉਦਘਾਟਨ ਸਮਾਰੋਹ ਅੱਜ ਮਿਤੀ 9 ਅਪ੍ਰੈਲ 2025 ਨੂੰ ਹਲਕਾ ਇੰਚਾਰਜ ਆਦਮਪੁਰ ਪਨਬਸ ਡਾਇਰੈਕਟਰ ਸ਼੍ਰੀ ਜੀਤ ਲਾਲ ਭੱਟੀ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਕੀਤਾ ਗਿਆ।
ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਸਰਕਾਰੀ ਸਕੂਲ ਆ, ਜਿੱਥੇ ਜਿੱਥੇ ਸਰਕਾਰ ਨੇ ਪੈਸਾ ਲਾਇਆ, ਕਿਉਂਕਿ ਸਕੂਲਾਂ ਦੀ ਜੋ ਹਾਲਤ ਪਹਿਲਾਂ ਸੀਗੀ, ਉਹ ਆਪਾਂ ਸਾਰਿਆਂ ਨੂੰ ਪਤਾ। ਜਿਹੜੀ ਸਰਕਾਰ ਨੇ ਹੁਣ ਇਸ ਵੇਲੇ ਪੋਜੀਸ਼ਨ ਬਣਾਈ ਆ, ਕਿਉਂਕਿ ਜੇ ਸਕੂਲ ਦਾ ਵਾਤਾਵਰਨ ਸਹੀ ਨਹੀਂ ਹੈਗਾ, ਸਕੂਲ ਦੇ ਵਿੱਚ ਰਹਿਣ ਸਹਿਣ ਸਹੀ ਨਹੀਂ ਹੈਗਾ, ਤਾਂ ਬੱਚਿਆਂ ਦੀ ਪੜ੍ਹਾਈ ਤੇ ਉਹਦਾ ਬਹੁਤ ਮਾੜਾ ਅਸਰ ਪੈਂਦਾ ਆ। ਅਗਰ ਅਸੀਂ ਪੂਰੀਆਂ ਸਹੂਲਤਾਂ ਦੇਵਾਂਗੇ ਤਾਂ ਬੱਚਿਆਂ ਦਾ ਮਨ ਵੀ ਕਰੂਗਾ ਸਕੂਲ ਦੇ ਵਿੱਚ ਆਉਣ ਨੂੰ। ਇਸੇ ਲੜੀ ਦੇ ਤਹਿਤ ਅੱਜ ਆਪਾਂ ਸਾਰੇ ਹੀ ਇਸ ਦਿਨ ਦੀ ਉਡੀਕ ਕਰ ਰਹੇ ਹਾਂ, ਕਿਉਂਕਿ ਜੋ ਸਰਕਾਰ ਨੇ ਵੱਖ-ਵੱਖ ਸਕੂਲਾਂ ਦੇ ਵਿੱਚ ਕੰਮ ਕਰਵਾਏ ਆ ਜਾਂ ਪਿੰਡ ਦੇ ਵਿੱਚ ਜਿਹੜੇ ਕੰਮ ਹੋਣ ਵਾਲੇ ਆ, ਅਗਰ ਆਪਾਂ ਉਹਨਾਂ ਕੰਮਾਂ ਨੂੰ ਕਰਵਾਉਂਦੇ ਆ, ਫਿਰ ਲੋਕਾਂ ਦੇ ਮੁਤਾਬਕ ਕੰਮ ਹੁੰਦਾ ਆ। ਜਿਸ ਵੇਲੇ 2022 ਦੀ ਗੱਲ ਵਾ, ਪੰਜਾਬ ਦੇ ਵਿੱਚ ਇਲੈਕਸ਼ਨ ਸੀ, ਆਮ ਆਦਮੀ ਪਾਰਟੀ ਨੇ ਲੋਕਾਂ ਕੋਲੋਂ ਮੰਗ ਕੀਤੀ ਸੀ ਕਿ ਇੱਕ ਮੌਕਾ ਕੇਜਰੀਵਾਲ ਸਾਹਿਬ ਜੀ ਨੂੰ, ਇੱਕ ਮੌਕਾ ਭਗਵੰਤ ਮਾਨ ਜੀ ਨੂੰ ਦੇਣਾ ਹੈ ਆਪਾਂ ਸਾਰਿਆਂ ਨੇ, ਕਿਉਂਕਿ ਉਹਦੇ ਨਾਲ ਨਾਲ ਬਹੁਤ ਸਾਰੀਆਂ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਗਰੰਟੀਆਂ ਦਿੱਤੀਆਂ ਸੀ ਕਿ ਜਿਸ ਵੇਲੇ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਣ ਜਾਊਗੀ, ਉਹਨਾਂ ਨੂੰ ਜਲਦ ਹੀ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ।
ਦਿੱਤੇ ਜਾ ਰਹੇ ਹੈ, ਹਰ ਚੀਜ਼ ਪ੍ਰੋਵਾਈਡ ਕਰਾਈ ਜਾ ਰਹੀ ਹੈ, ਮਿਡ ਡੇ ਮੀਲ, ਮੁਫਤ ਕਿਤਾਬਾਂ, ਅਣਗਿਣਤ ਇਹੋ ਜਿਹੀਆਂ ਚੀਜ਼ਾਂ।
ਇਸ ਮੌਕੇ ਮਦਨ ਸਿੰਘ ਬਲਾਕ ਪ੍ਰਧਾਨ, ਭੁਪਿੰਦਰ ਦੇ ਬਲਾਕ ਪ੍ਰਧਾਨ, ਬਲਾਕ ਪ੍ਰਧਾਨ ਸਤਨਾਮ ਮਨਕੋਟੀਆ, ਸੁਖਦੇਵ ਲਾਲ ਕੋਆਰਡੀਨੇਟਰ ਬੁੱਧੀਜੀਵੀ wing, Gurdeep Singh Gill coordinator youth wing, Gurpreet Singh Bhogal committee member ਹਲਕਾ ਆਦਮਪੁਰ ਪੰਜਾਬ ਸਿੱਖਿਆ ਕ੍ਰਾਂਤੀ, ਸਰਪੰਚ ਅਮਨਦੀਪ, ਦੀਪਕ ਕੁਮਾਰ ਹਲਕਾ ਆਦਮਪੁਰ ਇੰਚਾਰਜ ਸਿੱਖਿਆ ਵਿਭਾਗ, ਰਵੀਕਾਂਤ ਬਲਾਕ ਇੰਚਾਰਜ ਸਿੱਖਿਆ ਵਿਭਾਗ, ਸਕੂਲ ਇੰਚਾਰਜ ਤਜਿੰਦਰ ਕੌਰ, ਅੰਮ੍ਰਿਤਪਾਲ ਸਿੰਘ, ਰਵਿੰਦਰ ਸਿੰਘ ਅਤੇ ਪਿੰਡ ਭਟਨੂਰਾ ਦੇ ਸਰਪੰਚ ਰਾਜਵਿੰਦਰ ਕੌਰ, ਪੰਚਾਇਤ ਮੈਂਬਰ ਪਰਮਜੀਤ ਕੌਰ, ਨਰਿੰਦਰ ਸਿੰਘ, ਸੁਖਜਿੰਦਰ ਸਿੰਘ, ਬਲਕਾਰ ਸਿੰਘ, ਨਰਿੰਦਰ ਕੌਰ, ਅਮਰੀਕ ਸਿੰਘ, ਰਣਜੀਤ ਕੌਰ, ਸਾਬਕਾ ਸਰਪੰਚ ਹਰੀ ਪ੍ਰਕਾਸ਼ ਸਿੰਘ ਨਿਰਾਲਾ, ਸਾਬਕਾ ਪੰਚ ਇੰਦਰਜੀਤ ਸਿੰਘ, retire headmaster Onkar Singh, CHT Tajinder Kumar, Parveen Kaur chairperson SMC, SMC member, ਹਲਕਾ ਇੰਚਾਰਜ ਦੀਪਕ ਕੁਮਾਰ, ਸਾਬਕਾ ਐਸਐਮਸੀ ਚੇਅਰਪਰਸਨ ਸੰਦੀਪ ਕੌਰ ਅਤੇ ਬੱਚਿਆਂ ਦੇ ਮਾਪੇ ਅਤੇ ਇਲਾਕੇ ਦੇ ਹੋਰ ਪਤਵੰਤੇ ਸੱਜਣ ਸ਼ਾਮਲ ਹੋਏ।
Bhogpur ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।